ਬਲਬੋਸਤੀ ਬਲਬੋਸਤੀ ਸਾਰਿਆਂ ਨੂੰ, ਕੀ ਹਾਲ ਚਾਲ ਆ ਤੁਹਾਡਾ? ਅੱਛਾ, ਮੈਂ ਇੱਕ ਗੱਲ ਕਹਿਣੀ ਹੈ। ਦੇਖੋ, ਤੁਸੀਂ ਇਹ ਲੀਡਰਾਂ ਦੇ ਮਗਰ ਚੜ੍ਹੇ ਫਿਰਦੇ ਹੋ ਗੱਡੀਆਂ ਤੇ, ਤੁਹਾਡੇ ਕਈ ਦੇ ਰਿਸ਼ਤੇਦਾਰ ਵਿਚਾਰੇ ਫੁੜਕ ਫੁੜਕ ਕੇ ਮਰੇ ਹੋਣੇ ਆ। ਉਹ ਤਾਂ ਚਲੋ ਜਿਹੜੇ ਇਮਿਊਨ ਜਿਨ੍ਹਾਂ ਦਾ ਛੇਤੀ ਖਤਮ ਹੋ ਗਿਆ ਉਹ ਸੀਗੇ। ਹੁਣ ਤੁਸੀਂ ਇਹ ਵਰਤਾਰਾ ਚੱਲਣਾ ਹੈ ਕਿ ਲੋਕ ਤੁਹਾਡੇ ਨਾਲ ਐ ਬੈਠੇ ਬੈਠੇ ਡਿੱਗਣਗੇ, ਖੜ੍ਹੇ ਤੁਰੇ ਜਾਂਦੇ ਡਿੱਗਣਗੇ, ਤੇ ਜਿਹਦੇ ਵੈਕਸੀਨ ਨਹੀਂ ਲੱਗੀ ਉਹ ਇਹ ਵਰਤਾਰਾ ਵੇਖਣਗੇ। ਹੁਣ ਅੱਗੇ ਤੋਂ ਇੱਕ ਗੱਲ ਲੜ ਬੰਨ੍ਹ ਲਓ, ਗੌਰਮੈਂਟ ਇਹ ਕਹੀ ਜਾਵੇ ਤੁਹਾਨੂੰ ਤਨਖਾਹ ਨਹੀਂ ਮਿਲਣੀ, ਤੁਹਾਨੂੰ ਬੱਸ 'ਤੇ ਨਹੀਂ ਚੜ੍ਹਨ ਦੇਣਾ, ਤੁਹਾਨੂੰ ਜਹਾਜ਼ 'ਤੇ ਨਹੀਂ ਚੜ੍ਹਨ ਦੇਣਾ, ਤੁਸੀਂ ਡੋਜ਼ ਨਹੀਂ ਲਵਾਈ। ਮਿੱਤਰੋ, ਇੱਧਰ ਇੱਕ ਵੀ ਨਹੀਂ ਲੱਗੀ ਹੋਈ, ਠੀਕ ਆ? ਤੇ ਕਿਹੜੇ ਜਹਾਜ਼ਾਂ 'ਤੇ ਚੜ੍ਹਨ ਤੋਂ ਰੋਕਤਾ ਇਹਨਾਂ ਨੇ, ਕਿਹੜੇ ਵੀਜ਼ੇ ਰੋਕਤੇ ਇਹਨਾਂ ਨੇ, ਕਿਹੜੀਆਂ ਸਰਕਾਰੀ ਨੌਕਰੀਆਂ ਰੋਕਤੀਆਂ ਇਹਨਾਂ ਨੇ, ਠੀਕ ਆ ਨਾ? ਤੇ ਤੁਸੀਂ ਜਿਵੇਂ ਟਰੱਕਾਂ ਵਾਲਿਆਂ ਨੇ ਹੜਤਾਲ ਕੀਤੀ ਸੀ ਟੋਰਾਂਟੋ ਵੀ ਅਸੀਂ ਨਹੀਂ ਲਵਾਉਣੀ, ਤੇ ਸਾਰਾ ਮਹਿਕਮਾ ਹੜਤਾਲ ਕਰ ਦੋਗਾ ਜਿਹੜਾ ਸੀਗਾ ਵੀ ਭਾਈ ਕਰੋ ਹੜਤਾਲ, ਅਸੀਂ ਨਹੀਂ ਲਵਾਉਂਦੇ ਡੋਜ਼ਾਂ ਬਿਨਾਂ ਮਤਲਬ ਦੀਆਂ, ਅਸੀਂ ਕਿਉਂ ਲਵਾਈਏ, ਜੇ ਕੋਵਿਡ ਹੋਊਗਾ ਤਾਂ ਲਵਾ। ਕੀ ਕੀਤਾ ਗਿਆ? ਹਰ ਬਿਮਾਰੀ ਨੂੰ ਕੋਵਿਡ 'ਚ ਪਾਇਆ ਗਿਆ, ਨੰਬਰ 1। ਲਾਸ਼ ਘਰੇ ਲਿਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ, ਨੰਬਰ 2। ਜੇ ਦਿੱਤੀ ਵੀ ਗਈ ਲਾਸ਼ ਲਿਜਾਣ ਦੀ ਤਾਂ ਲਪੇਟ ਕੇ ਫੜਾਤੇ, ਜਦੋਂ ਘਰੇ ਜਾ ਕੇ ਦੇਖੇ ਵੀ ਤਾਂ ਸਾਡਾ ਬਾਪੂ ਹੀ ਨਹੀਂ ਗਾ। ਭੈਣ ਦੇ ਯਾਰਾਂ ਨੇ ਬੁੜੇ ਹੀ ਬਦਲਤੇ ਵੀ ਸਾਲਿਓ ਲਾਸ਼ ਤਾਂ ਬਰੋਬਰ ਦੇ ਦਿਓ, ਲਾਸ਼ਾਂ ਵੀ ਨਹੀਂ ਦਿੱਤੀਆਂ ਪ੍ਰੋਪਰ ਬਰਾਬਰ। ਹੋਰ ਦਾ ਬੁੜਾ ਹੋਰ ਨੂੰ ਹੀ ਚੁਕਾਈ ਗਏ ਆ, ਹੋਰ ਦੀ ਬੇਬੇ ਹੋਰ ਨੂੰ ਚੁਕਾਤੀ ਵੀ ਜਾਓ ਫੂਕ ਦੋ, ਲਾ ਦਿਓ ਲੱਕੜਾਂ। ਜਦੋਂ ਦੇਖਿਆ ਕਰਨ ਘਰੇ ਜਾ ਕੇ ਤਾਂ ਭੈਣ ਨਾਲ ਬੇਬੇ ਦੀ ਤਾਂ ਕਹਿੰਦੇ ਸ਼ਕਲ ਹੀ ਬਦਲ ਗਈ। ਬੇਬੇ ਭੇਜੀ ਸੀਗੀ ਹੇਮਾ ਮਾਲਿਨੀ ਵਰਗੀ, ਇਹ ਆਈ ਆ ਭੈਣ ਨਾਲ ਕਿਹੜੀ ਕਹਿੰਦੇ ਹੁੰਦੇ ਇਹਨੂੰ ਲਲਿਤਾ ਪਵਾਰ। ਕਈਆਂ ਦੇ ਤਾਂ ਬੇਬੇ ਸੀ 50 ਸਾਲ ਦੀ, ਫੜਾਤੀ ਭੈਣ ਨੇ 90 ਸਾਲਾਂ ਦੀ ਬੁੜੀ। ਉਹ ਜਦੋਂ ਨਵਾਈ ਧਮਾਈ ਜੀ, ਕਹਿੰਦੇ ਕਿਹੜੀ ਨਵਾਈ ਧਮਾਈ, ਮੂੰਹ ਦੇਖ ਲਓ ਕੱਲਾ। ਜਦੋਂ ਮੂੰਹ ਦੇਖਿਆ ਬੇਬੇ ਦੇ ਨੱਕਾਂ 'ਚ ਰੂੰ ਜਿਹੜੀ ਫਸਾਈ ਹੋਈ, ਭੈਣ ਨਹੀਂ ਕਹਿੰਦੇ ਬੇਬੇ ਆ, ਇਹ ਤਾਂ ਬੇਬੇ ਹੀ ਵੀ ਬਦਲ ਗਈ ਯਾਰ, ਇਹ ਤਾਂ ਬੇਬੇ ਇੰਨੀ ਛੇਤੀ ਅੱਖਾਂ ਬਦਲ ਗਈ, ਕਹਿੰਦੇ ਕੋਵਿਡ ਨਾਲ ਆੜੀ ਪਾ ਕੇ। ਹੁਣ ਗੱਲ ਕਰਦੇ ਹਾਂ ਸੀਰੀਅਸ। ਸੀਰੀਅਸ ਗੱਲ ਮਿੱਤਰੋ ਇਹ ਹੈ ਕਿ ਆਪਣੇ ਬੱਚਿਆਂ ਨੂੰ ਭੱਜਣ ਦੌੜਨ ਤੋਂ, ਐਕਸਰਸਾਈਜ਼ ਕਰਨ ਤੋਂ, ਭੰਗੜਾ ਪਾਉਣ ਤੋਂ, ਇਹ ਤਿੰਨ ਚੀਜ਼ਾਂ ਤੋਂ ਆਪ ਵੀ ਹਟ ਜਾਓ ਤੇ ਆਪਦੇ ਬੱਚਿਆਂ ਨੂੰ ਵੀ ਹਟਾ ਦਿਓ ਵੀ ਤੁਹਾਡਾ ਬਾਡੀ ਟੈਂਪਰੇਚਰ ਇੱਦੋਂ ਵਧਣਾ ਨਹੀਂ ਚਾਹੀਦਾ। ਜੇ ਉਹ 98 ਆ ਤਾਂ ਉਹ 98 ਹੀ ਰਹੇ। ਜਦੋਂ 98.2 ਹੋਇਆ ਤੇ ਇੱਧਰੋਂ ਪਟਾਕਾ ਪਿਆ, ਠੀਕ ਹੈ ਜੀ। ਤੀਸਰੀ, ਤੁਸੀਂ ਦੇਖਿਆ ਹੋਣਾ ਜਿਨ੍ਹਾਂ ਨੇ ਡੋਜ਼ਾਂ ਲਵਾਈਆਂ ਉਹਨਾਂ ਦੀ ਇਮਿਊਨਿਟੀ ਕਿਹੋ ਜਿਹੀ ਰਹਿ ਗਈ ਆ। ਹੁਣ ਨੋਰਮਲ ਕਿਸੇ ਨੂੰ ਜ਼ੁਕਾਮ ਹੁੰਦਾ ਨਾ ਤਾਂ 4 ਦਿਨ 5 ਦਿਨ ਉੱਠਿਆ ਨਹੀਂ ਜਾਂਦਾ।
ਚੀਕ ਨਿਕਲ ਜਾਂਦੀ ਆ ਅਗਲੇ ਦੀ ਵੀ ਆਹ ਮੇਰੇ ਨਾਲ ਬਣ ਕੀ ਗਿਆ। ਇੱਥੇ ਸਾਡੇ ਆਪਦੇ ਖੁਦ ਦੇ ਘਰ ਦੇ ਦੇਖਣ ਦੀ ਗੱਲ ਆ ਵੀ ਜਿਹੜੇ ਬੰਦੇ ਐਂ ਕਹਿ ਲਾ ਛਾਲ ਮਾਰ ਕੇ ਰੋਹ ਟੱਪ ਜਾਂਦੇ ਸੀ ਬੇਰੀ ਦੀ ਫਲੈਟ ਚੱਕ ਕੇ, ਉਹ ਬੰਦੇ ਫੂਸ ਬਣ ਗਏ ਜਮਾਂ 2 ਸਾਲਾਂ 'ਚ ਫੂਸ। ਅਗਲਾ ਕਹਿੰਦਾ ਇੰਨੀ ਛੇਤੀ ਬੁਢਾਪਾ ਆ ਗਿਆ। ਕਿਹੜਾ ਬੁਢਾਪਾ? ਤੁਹਾਡਾ ਇਮਿਊਨ ਸਿਸਟਮ ਖਤਮ ਕਰਤਾ। ਤੇ ਤੁਸੀਂ ਹਲੇ ਵੀ ਇਹਨਾਂ ਨੂੰ ਵੋਟਾਂ ਪਾਉਣੀਆਂ, ਹਲੇ ਵੀ ਇਹਨਾਂ ਦੇ ਨਾਲ ਚੜ੍ਹੇ ਫਿਰਨਾ। ਸਾਜ਼ਿਸ਼ 'ਚ ਇਹ ਸਾਰੇ ਸ਼ਾਮਲ ਨੇ, ਚਾਹੇ ਇਹਨਾਂ ਨੇ ਵੀ ਲਵਾਈਆਂ ਹੋਣ, ਸਾਜ਼ਿਸ਼ 'ਚ ਇਹ ਸ਼ਾਮਲ ਇਹ ਵੀ ਨੇ। ਇਹਨਾਂ ਨੇ ਤਾਂ ਪਾਣੀ ਦੇ ਹੀ ਲਵਾਈ ਗਏ ਸਾਲੇ, ਜਾਣ ਕੇ ਮੋਢੇ ਦਿਖਾ ਦਿਖਾ ਕੇ ਫੋਟੋਆਂ ਪਾਈ ਗਿਆ, ਦੇਖੋ ਫਲਾਨੇ ਨੇ ਲਵਾ ਲਈ, ਧਮਕੇ ਨੇ ਲਵਾ ਲਈ, ਊਈਂ ਦੂਰੋਂ ਹੀ ਸਰਿੰਜ ਵੀ ਲਓ ਜੀ ਕੋਵਿਡ ਦਾ ਟੀਕਾ ਲਵਾ ਲਿਆ। ਸਾਰੇ ਲੀਡਰਾਂ ਨੂੰ ਪਤਾ ਸੀ ਵੀ ਇਹ ਕਨਸਪੀਰੇਸੀ ਹੈ ਕੀ ਆ। ਤੇ ਤੁਸੀਂ ਜਿਹੜੀ ਤੁਹਾਡੇ ਕੈਮੀਕਲ ਇਹ ਪਾਇਆ ਨਾ, ਇਹ ਐਂ ਜਿਵੇਂ ਰੇਜ਼ਰ ਬਲੇਡ ਫਿਰਦੇ ਹੁੰਦੇ ਨਾ ਬਲੱਡ 'ਚ, ਐ ਰੇਜ਼ਰ ਬਲੇਡ ਆ ਤੇ ਵੱਢਦੇ ਤੁਰੇ ਜਾਂਦੇ ਆ। ਜਦੋਂ ਮਾੜਾ ਜਿਹਾ ਬਾਡੀ ਟੈਂਪਰੇਚਰ ਵੱਧਦਾ, ਤੁਹਾਡਾ ਦਿਲ ਬਸਟ ਹੋ ਜਾਂਦਾ। ਦੇਖਿਆ ਨਾ? ਤੇ ਜਿਹੜੇ ਆ ਬੱਚੇ ਮੇਰੇ ਮਰੇ ਆ ਇੱਥੇ, ਚਾਹੇ ਉਹਨਾਂ 'ਚ ਸਾਰਿਆਂ 'ਚ ਫੈਂਟਾਨਿਲ ਜਿਹੜਾ ਹੈਗਾ ਫੈਕਟਰ ਨਹੀਂ ਸੀ, ਤੇ ਬਾਕੀ ਲੜਕਿਆਂ ਦੀ ਕਿਉਂ ਡੈਥ ਹੋਈ ਜੀ ਜ਼ਿਆਦੇ, ਉਹ ਮੈਂ ਤੁਹਾਨੂੰ ਦੱਸ ਦਿੰਦਾ। ਮੁੰਡੇ ਜਿੰਮ ਕਰਦੇ, ਮੁੰਡੇ ਭੰਗੜਾ ਨੱਚਣ ਤੋਂ ਟੱਪਣ ਨੂੰ, ਰੇਸਾਂ ਲਾਉਣ ਨੂੰ ਮੂਹਰੇ, ਲੜਕੀਆਂ ਭਾਈ ਕੰਮ ਤੇ ਗਈ, ਪੜ੍ਹੀ ਜਾਂ ਬਹਿ ਗਈ, ਉਹ ਨਹੀਂ। ਉਹ ਦੂਸਰਾ ਜਿਹੜੀ ਔਰਤ ਹੈ ਉਹਦਾ ਇਮਿਊਨ ਸਿਸਟਮ ਮਰਦ ਨਾਲੋਂ ਸਟਰੋਂਗ ਹੁੰਦਾ। ਲੇਡੀਜ਼ ਨੂੰ ਇਹ ਘੱਟ ਦਿਸੂਗੀ ਪ੍ਰੋਬਲਮ, ਜੈਂਟਸ 'ਚ ਇਹ ਸਭ ਤੋਂ ਵੱਧ ਦਿਸੂਗੀ। ਜੈਂਟਸ ਉਹਨਾਂ ਨੇ ਕਿਉਂ ਮਾਰੇ? ਕਿਉਂਕਿ ਜੈਂਟਸ ਤੋਂ ਹੀ ਪ੍ਰੋਡਕਟਿਵਿਟੀ ਵਧਣੀ ਆ। ਬੁੜੀ ਤਾਂ ਇਕੱਲੀ ਜਵਾਕ ਨਹੀਂ ਜੰਮ ਸਕਦੀ। ਪ੍ਰੋਡਕਟਿਵਿਟੀ ਉਹਨਾਂ ਨੂੰ ਹੀ ਮਾਰਨਾ ਇਹਨਾਂ ਨੇ ਪਹਿਲਾਂ ਵੀ ਜਿੱਥੋਂ ਪ੍ਰੋਡਕਟਿਵਿਟੀ ਵਧਣੀ ਹੈ। ਸੋ ਹਿੱਟ ਕੀਤਾ ਗਿਆ ਆਬਾਦੀ ਨੂੰ, ਤੇ ਅਸੀਂ ਫਲਾਨਾ ਜਿੰਦਾਬਾਦ, ਧਮਕਾਨਾ ਜਿੰਦਾਬਾਦ, ਸਾਰਾ ਦਿਨ ਹੋਲਾ ਓਏ ਲਲਾ ਓਏ, ਉਹ ਰੈਲੀਆਂ 'ਚ ਵਿਹਲੇ। ਤੇ ਘਰੇ ਪੁੱਛ ਲਓ ਕੰਮ ਕਰਨ ਨੂੰ ਮੌਤ ਪੈਂਦੀ ਆ। ਇੱਥੇ ਪੁੱਛ ਲਓ ਜਾਣਾ ਸਭਾ ਤੇ ਟਰੈਕਟਰ ਲੈ ਕੇ, ਉਹ ਜਾਣਗੇ ਹੁੱਬੜ ਦੇ ਰੇਸਾਂ ਲਾਉਂਦੇ 850 ਟਰੈਕਟਰਾਂ ਦੀਆਂ ਚੀਕਾਂ ਕਢਾਉਂਦੇ। ਸਾਡੇ ਸ਼ਰਧਾ ਵੀ ਗਈ। ਅਸੀਂ ਤਾਂ ਸਾਰੀਆਂ ਚੀਜ਼ਾਂ ਨਾਲ ਹੀ ਟੁੱਟ ਗਏ। ਕੋਈ ਇਹੋ ਜਿਹੀ ਤਾਂ ਦੱਸ ਦਿਓ ਵੀ ਇੱਕ ਆਹ ਚੀਜ਼ ਨਾਲ ਜੁੜੇ ਵੇ ਆ। ਤੇ ਊਂ ਹੀ ਆਰਾ ਲਾ ਦਿੰਦੇ ਆ ਉੱਥੇ ਪੰਜਾਬ 'ਚ ਤੇ ਲਿਆਈ ਜਾਓ, ਸਵੇਰੇ ਵਢਾਈ ਜਾਓ ਗਰਦਨਾਂ ਜਵਾਕਾਂ ਦੀਆਂ। ਸੌਖੇ ਨਿਬੇੜ ਦੋ ਉਹਨਾਂ ਨੂੰ, ਕਿੰਨਾ ਤੜਫ ਤੜਫ ਕੇ ਮਰਨਗੇ ਵਿਚਾਰੇ। ਇਹਨਾਂ ਨੂੰ ਝਟਕੇ 'ਚ ਮਾਰ ਦਿਓ, ਕਿਉਂ ਹਲਾਲ ਕਰਦੇ ਹੋ ਜਵਾਕਾਂ ਨੂੰ? ਨਹੀਂ ਤਾਂ ਮਰਦੇ ਆ ਤੁਰਦੇ ਫਿਰਦੇ ਨਾ ਦਿਖਣੇ, ਤੁਹਾਨੂੰ ਦੇਖੇ ਨਹੀਂ ਜਾਣੇ ਹਸਪਤਾਲਾਂ 'ਚ ਚੀਕਾਂ ਮਾਰਦੀਆਂ ਮਾਵਾਂ ਵੇਖੀਆਂ ਨਹੀਂ ਜਾਣੀਆਂ। ਹਲੇ ਤਾਂ ਵੇਖਿਆ ਹੀ ਕੀ ਆ ਤੁਸੀਂ ਨੇ, ਹਲੇ ਤਾਂ ਇਹ ਟ੍ਰੇਲਰ ਹੈ, ਫਿਲਮ ਤਾਂ ਹੁਣ ਚੱਲਣੀ ਆ ਇਦੂੰ ਬਾਅਦ। ਉਹਦਾ ਰੀਜ਼ਨ ਵੀ ਦੱਸਾਂਗੇ ਕੀ ਰੀਜ਼ਨ, ਤੁਸੀਂ ਨਹੀਂ ਸਮਝ ਸਕਦੇ ਇਹ ਚੀਜ਼, ਹੈ ਨਾ। ਤੇ ਡਾਕਟਰ ਬੁਲਾਰਾ ਨੂੰ ਕਰ ਲਿਆ ਕਰੋ ਫੋਲੋ, ਗੂਗਲ ਕਰ ਲਿਆ ਕਰੋ, ਪਾਗਲ ਨਹੀਂ ਉਹ ਬੰਦਾ। ਤੁਹਾਨੂੰ ਕੱਲੀ ਕੱਲੀ ਕਰੰਸੀ ਦੱਸਤੀ ਵੀ ਕੀ ਫਰਾਡ ਹੈ ਕਰੰਸੀ ਦਾ ਸਰਕਾਰਾਂ ਦਾ।
ਠੀਕ ਆ, ਅਸੀਂ ਸੁਣ ਸਾਰਾ ਕੁਝ ਲੈਂਦੇ ਆ। ਸਵੇਰ ਨੂੰ ਫੇਰ ਜਿੰਦਾਬਾਦ, ਫਲਾਨਾ ਜਿੰਦਾਬਾਦ, ਧਮਕਾਨਾ ਜਿੰਦਾਬਾਦ, ਫਿਰੀ ਜਾਓ, ਮਰੀ ਜਾਓ। ਠੀਕ ਹੈ ਕਿ ਨਹੀਂ? ਇਹ ਗੱਲ ਆ, ਇਹ ਬਾਤ ਆ ਵੀਰੋ, ਸਿਆਣੇ ਬਣ ਜਾਓ, ਜੜ੍ਹਾਂ ਨਾਲ ਮੁੜ ਆਓ, ਜੜ੍ਹਾਂ ਨਾਲ ਜੁੜ ਜਾਓ, ਪਿੰਡ ਸੈਲਫ ਸਸਟੇਨ ਬਣਾ ਲਓ, ਤਾਕਤਵਰ ਵਧੀਆ ਫੂਡ ਖਾਓ ਤੇ ਛੱਡੋ ਖਹਿੜਾ ਇਹਨਾਂ ਦਾ। ਧੰਨਵਾਦ।